उसको <laughs> मैं ah, <ma -ha> <laughs> ਆਏ ਬੱਦਰੀ ਆਈ ਮੈਨੂੰ ਕਹਿੰਦਾ ਮੰਮੀ ਮੈਂ ਠੀਕ ਠਾਕ ਹਾਂ ਮੈਂ ਠੀਕ ਠਾਕ ਹਾਂ ਔਰ ਮੈਨੂੰ ਕੁਛ ਨਹੀਂ ਬੋਲਿਆ ਪਰ ਫੋਨ ਕੱਟ ਛੜਿਆ ਦੋ ਤਿੰਨ ਗੱਲਾਂ ਕੀਤੀਆਂ ਰਹੀਆਂ ਨਾ ਉਹ ਚੇ ਮੇਰੇ ਨੇ ਕਹਿੰਦਾ ਬਾਜ ਮੱਲ ਆਉਣਾ ਆ ਫੋਨ ਮੰਮੀ ਮੈਂ ਠੀਕ ਆ ਪੁੱਤ ਇਹਨਾਂ ਨਾਲ ਮੇਰੀ ਹੀ ਪਰਸੋਂ ਸ਼ਾਮੇ ਗੱਲ ਹੋਈ ਮੇਰੀ ਆਹ ਤਿਆਰੀਆਂ ਬਣਾਉਣ ਰਹੀ ਇੱਕ ਹੋਰ ਬਣਾਉਂਦੀ ਆ ਕਹਿੰਦਾ ਮੰਮੀ ਮੈਂ ਪਰਸਾਂ ਤੋਂ ਬਾਅਦ ਚਾਹਣਾ ਮੈਂ ਇਸਤਰੀ ਲੱਬੜੋ ਮਿਸਤਰੀ ਵੀ ਲੱਬੜਿਆ ਕੱਲ ਅਹੀਂ ਮਿਸਤਰੀ ਵੀ ਲੱਬੜਿਆ ਕੱਲ ਅਹੀਂ ਪਤਾ ਹੈ ਮੇਰੇ ਬੱਚੇ ਇਸਤਰੀ ਲੱਬੜਾ ਮੇਰਾ ਬੱਚਾ ਚਲ ਜਨਾ ਹੈ ਇਹ ਤਕਰੀਬਨ ਕੱਲ ਸ਼ਾਮ ਦੇ ਟਾਈਮ ਘਰ ਪਤਾ ਲੱਗਦਾ ਵੀ ਆ ਘਟਨਾ ਵਾਪਰ ਗਈ ਹੈ ਯੂਨਿਟ ਤੋਂ ਜਵਾਨ ਜਿਹੜੇ ਉਹ ਦੋ ਇੱਥੇ ਕਰ ਪੋਚਦੇ ਉਹਨਾਂ ਨੇ ਆ ਕੇ ਦੱਸਿਆ ਤੁਹਾਡਾ ਬੀਟਾ ਜਿਹੜਾ ਹੈ ਐਸ ਤਰੀਕੇ ਨਾਲ ਹੋ ਗਿਆ ਇੱਕ ਬੜੀ ਮੰਦਪਾ ਕੀ ਘਟਨਾ ਹੈ ਬੜੀ ਦੁਖਦਾਈ ਘਟਨਾ ਜਿੰਨੂੰ ਸੁਣ ਕੇ ਮਤਲਬ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਆ ਉਹ ਦੁਰਗੀ ਹੈ ਕਿਉਂਕਿ ਦਲਜੀਤ ਸਿੰਘ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀਗਾ ਤੁਸੀਂ ਘਰ ਦੇ ਹਾਲਾਤ ਔਰ ਦੇਖ ਰਹੇ ਹੋ ਬਲਵਟ ਨੌ ਸਾਲ ਨੌਕਰੀ ਤੋਂ ਬਾਅਦ ਕੁਝ ਪੈਸੇ ਉਹਨੇ ਇਕੱਠੇ ਕੀਤੇ ਐ ਤੇ ਹੁਣ ਉਹ ਆਪਣੇ ਘਰ ਬਣਾਉਣ ਦੀ ਤਿਆਰੀ ਦੇ ਵਿੱਚ ਸੀ ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਨੀਆਂ ਪਰੀਆਂ ਹੋਈਆਂ ਨੇ ਇਟ ਵਗੈਰਾ ੁੱਟੀ ਹੋਈ ਐ ਉਹਨੇ ਸਾਰੀ ਉਹ ਕਰਵੀਂ ਇਹੀ ਫੋਨ ਕਰਦਾ ਸੀ ਵੀ ਮੰਮੀ ਅੱਤੀ ਨੂੰ ਡੈਡੀ ਨੂੰ ਕਿ ਮੈਂ ਬਾਪਾ ਬਸ ਬਰਸਾਤਾਂ ਖਤਮ ਹੋ ਗਈਆਂ ਤੇ ਛੁੱਟੀ ਆ ਰਹੀ ਆ ਆਗੇ ਫਿਰ ਆਪਣਾ ਨਵਾਂ ਘਰ ਜਿਹੜਾ ਉਹ ਬਣਾਵਾਂਗੇ ਮਨ ਨੂੰ ਬੜਾ ਹੀ ਦਲੇਰ ਹਿੰਤੀ ਔਰ ਸੂਝਵਾਨ ਬੱਚਾ ਸੀਗਾ ਮਨ ਨੂੰ ਪਰਿਵਾਰ ਨੂੰ ਅੱਗੇ ਲੈ ਕੇ ਤੁਰਨ ਵਾਲਾ ਸੀ ਇਹ ਦੋ ਭਰਾ ਔਰ ਦੋ ਭੈਣਾਂ ਨੇ ਵੱਡਾ ਬ੍ਰਦਰ ਇਹਨਾਂ ਦਾ ਜਿਹੜਾ ਉਹ ਨੌਕਰੀ ਪੇਸ਼ਾ ਕੋਈ ਨਹੀਂ ਆ ਵਿਹਲਾ ਸੀਗਾ ਤੇ ਉਹ ਦੁਬਈ ਦੇ ਵਿੱਚ ਕਿਸੇ ਪ੍ਰਾਈਵੇਟ ਫਰਮ ਦੇ ਵਿੱਚ ਮੈਂ ਤੇ ਇਹੀ ਗਾਂਗਾ ਨੌਕਰੀ ਕੀਤੀ ਉਹ ਧੱਕੇ ਖਾ ਰਿਹਾ ਉੱਥੇ ਆਪਣੇ ਆਪ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹ ਅਗਰ ਸਰਕਾਰੀ ਜਾਦੂਈ ਸੈਟ ਸੀ ਤੇ ਇਹ ਪਰਮਾਤਮਾ ਨੇ ਆਹ ਪਾਣਾ ਵਰਤਾਇਆ ਕਿ ਪਰਿਵਾਰ ਨੂੰ ਇੱਕ ਬੜੀ ਵੱਡੀ ਛੱਤ ਜਿਹੜੀ ਉਹ ਵੱਜੀ ਹੈ ਕਿ ਕਿ ਇਹਨਾਂ ਨੂੰ ਪੈਰਾਂ ਤੇ ਸਟੈਂਡ ਕਰਨ ਲਈ ਹੁਣ ਪਤਾ ਨਹੀਂ ਕਿੰਨਾ ਸਮਾਂ ਹੋਰ ਲੱਗੇਗਾ ਉਹ ਬੱਚੇ ਨੂੰ ਦੁਬਈ ਵਾਲੇ ਨੂੰ ਅਜੇ ਤੱਕ ਛੁੱਟੀ ਨਹੀਂ ਮਿਲੀ ਹੈ ਉਹ ਦੇਖੋ ਅੱਜ ਪੋਰਟਸ ਦਾ ਹੈ ਜਾਂ ਨਹੀਂ ਇਸ ਘਟਨਾ ਨੂੰ ਜਾਣ ਕੇ ਪੂਰੇ ਇਲਾਕੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਮਤਲਬ ਇਸ ਚੀਜ਼ ਬਾਰੇ ਕਦੀ ਕੋਈ ਸੋਚਦਾ ਵੀ ਨਹੀਂ ਸੀ ਸੋਚ ਸਕਦਾ ਹੀ ਨਹੀਂ ਸੀ ਕਿਉਂਕਿ ਇੰਨਾ ਹਿੰਮਤੀ ਮਲਾਪੜਾ ਸੁਭਾਅ ਦਾ ਉਹ ਬੱਚਾ ਸੀਗਾ ਮੈਂ ਮਿਲੂ ਆਪਣੇ ਵੱਲੋਂ ਇੱਕ ਸਰਕਾਰ ਤੋਂ ਮੰਗ ਰੱਖਣੀ ਚਾਹੁੰਨਾ ਕਿ ਘਰ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਬੇਟਾ ਇਹ ਦਿਲਜੀਤ ਤੋਂ ਵੱਡਾ 1.5 ਸਾਲ ਉਹਦੀ ਕਿਤੇ ਨੌਕਰੀ ਦਾ ਕੋਈ ਜਿਹੜਾ ਉਹ ਸਟੇਟ ਸਰਕਾਰ ਜਿਹੜੀ ਹੈ ਸਾਡੀ ਮਾਨ ਸਰਕਾਰ ਹੈ ਉਹ ਦਾ ਕੋਈ ਸਰਵਿਸ ਦਾ ਜਿਹੜਾ ਉਹ ਹੱਲ ਕਰੇ ਤਾਂ ਜੋ ਇਹ ਪਰਿਵਾਰ ਹੈ ਆਪਣੇ ਆਉਣ ਵਾਲੇ ਸਮੇਂ ਨੂੰ ਇੱਕ ਬਿਹਤਰ ਤਰੀਕੇ ਦੇ ਨਾਲ ਬਿਤਾ ਸਕੇ ਸੜਕ ਤੇ 3 ਵਜੇ ਨਾਲ ਪਤਾ ਲੱਗਾ ਸਾਰਾ ਇਹ ਇਹ ਤਾਂ ਪਠਾਨਕੋਟੋਂ ਜਵਾਨ ਆਏ ਸੀ ਤਾਂ ਉਹਨਾਂ ਆਣ ਕੇ ਤੇ ਪੁੱਛਿਆ ਸੇਰ ਸਿੰਘ ਦਾ ਘਰ ਕਿਹੜਾ ਤੇ ਮੈਂ ਉਹਨਾਂ ਨੂੰ ਪੁੱਛਣਾ ਵੀ ਗੱਲ ਕਿ ਨਾਣਾ ਤੋਂ ਉੱਪਰ ਦੋ ਚਾਰਾਂ ਰੇ ਪੁੱਛਿਆ ਮਹਾਂਪਾ ਜੀ ਆਏ ਕਿਹੜੇ ਪਿੰਡੋਂ ਉਹਣਾ ਇੰਨੀ ਗੱਲ ਨਹੀਂ ਦੱਸੀ ਹੋਣਾ ਤੇ ਮੈਨੂੰ ਬਾਹਰ ਲੈ ਕੇ ਚੱਲ ਗਏ ਤੇ ਦੂਜੇ ਜਵਾਨ ਨੂੰ ਆਂਦਾ ਕਿ ਇਹਨੂੰ ਭਾਈ ਨੂੰ ਮੰਮੀ ਦੇ ਲਾ ਕੇ ਖਲੋ ਜਾ ਤੇ ਦੇਖ ਨਾ ਭਾਈ ਤੇ ਬਾਹਰ ਖੜ ਕੇ ਤੇ ਫਿਰ ਉਹਨਾਂ ਮੈਨੂੰ ਆਂ ਦੱਸਿਆ ਵੀ ਇੱਦਾਂ ਦਾ ਪੱਥਰ ਡੇਬਿਆ ਤੇ ਹਲੇਾਂ ਦੇ ਹੌਸਪੀਟਲ ਖੜਿਆ ਤੇ ਵੇਦ ਬੁੱਝਾਂਦਾ ਵੀ ਨਹੀਂ ਮੈਂ ਡੈਡੀ ਨੂੰ ਪੂਰੀ ਗੱਲ ਸਹੀ ਗੱਲ ਦੱਸੋ ਉਹਨਾਂ ਦੱਸਿਆ ਵੀ ਅੰਨਾ ਤਾਂ ਉਹ ਤਾਂ ਗੱਲ ਕੀ ਉਹ ਤੇ ਡੈਡ ਹੋ ਗਿਆ ਨਾ ਤੇ ਇੱਕ ਦੂਜਾ ਜਵਾਨ ਹੋਰ ਵੀ ਡੈਡ ਹੋ ਗਿਆ ਤੇ ਜਿਹੜੇ ਦੂਜਾ ਮਗਰ ਹੀ ਉਹਨਾਂ ਨੂੰ ਹਸਪੀਟਲ ਖੜਿਆ ਉਹਨਾਂ ਤੇ ਉਹਨਾਂ ਦੀਆਂ ਲੱਤਾਂ ਟੁੱਟੀਆਂ ਮਾਰ ਲਿਆਂਦੀ ਤੇ ਤਿੰਨ ਮਹੀਨੇ ਹੋ ਗਏ ਨਾ ਵਿੱਚੋਂ 4 ਤਰੀਕ ਨੂੰ ਗਿਆ ਤੇ ਤਿੰਨ ਮਹੀਨੇ ਆ 4 ਤਰੀਕ ਨੂੰ ਤਿੰਨ ਮਹੀਨੇ ਪੂਰੀ ਹੋ ਜਿੰਦੀ ਮੇਰੇ ਨਾਲ ਚਾਰ ਪੰਜ ਦਿਨ ਹੋ ਬਦਨ ਕਰ ਲਿਓ ਮੰਮੀ ਆਪਨੀ ਪਰਸੋਂ ਗੱਲ ਹੋਈ ਮੈਂ ਕਰ ਮੈਂ ਬਣਾਉਣ ਦੀ ਤਿਆਰੀਆਂ ਚ ਆਂਦਾ ਇਹ ਮਿਸਤਰੀ ਦਾੜੀ ਲਾ ਲਾ ਬਰੋ ਤੇ ਮੈਂ ਮਿਸਤਰੀ ਲਾ ਬੁਲਾਗੇ ਤੇ ਮਿਸਤਰੀ ਲਾ ਬਿਆ ਤੇ ਉਹਨੂੰ ਮੈਂ ਵੀ ਕੱਲ ਕੱਲ ਉਹਨੂੰ ਮੈਂ ਇਹ ਬਿੰਦਾ ਆਪਣਾ ਫੋਨ ਤੇਰੇ ਤੋਂ ਬੈਲ ਮਾਰਨਾ ਤੇ ਇਹ ਫਿਰ ਮੈਂ ਕੱਲ ਕੁੜੀ ਵੱਡੀ ਆਈ ਜੀ ਉਹਨੂੰ ਆਖਿਆ ਮੈਂ ਉਹਦਾ ਨੰਬਰ ਲਿਆਂਦਾ ਤੇ ਇਹ ਉਹਨੂੰ ਛੰਡ ਕਰਦੀ ਗਵਿੰਦੀਪ ਕਰਦਾਂਗੇ ਤਾਂ ਉਹਨਾਂ ਚਰਨ ਵਜੇ ਕੋਈ ਨੇ ਘਰੇ ਹੀ ਹੈ ਜੇ ਜਾਣਾ ਹੀ ਹੈ ਤੇ ਉਹਨਾਂ ਚਰਨ ਨੂੰ ਗੱਲ ਕੀਤੀ ਹੈ ਕਿ ਪਾਣਾ ਪਰਤ ਗਿਆ ਕੀ ਹਲੇ ਹੁਣ ਆਣ ਕੇ ਆ ਸਕਦਾ ਤੇ ਫਿਰ ਤੇ ਸੁੱਧ ਪਤ ਕੋਈ ਨੇਰੀ ਨਾਂ ਤੇ ਉਹਨਾਂ ਨਾਲ ਤੇ ਲੱਖ ਰੁਪਏ ਖਰਦਣਾ ਨਾ ਲੱਥਾ ਚੱਲੇ ਕਰਦੀਆਂ ਨੇ